ਇਤਿਹਾਸਕਾਰ ਲਿਖਦੇ ਹਨ ਕਿ ਅਠਾਰਾਂ ਸੌ ਅਠੱਤੀ ਈਸਵੀ ਤੱਕ ਖਾਲਸਾ ਰਾਜ ਦੀ ਪੈਦਲ ਫੌਜ ਦੀ ਨਫਰੀ ਉਨੱਤੀ ਹਜ਼ਾਰ ਛੇ ਸੌ ਸਤਾਰਾਂ ਸੀ, ਜਿਸ ਦੀ ਮਾਸਿਕ ਤਨਖਾਹ ਦੋ ਲੱਖ ਸਤਾਈ ਹਜ਼ਾਰ ਛੇ ਸੌ ਸੱਠ ਰੁਪਏ ਬਣਦੀ ਸੀ। ਮਹਾਰਾਜਾ ਰਣਜੀਤ ਸਿੰਘ ਦੇ ਤੋਪਖਾਨੇ ਦੀ ਅਗਵਾਈ ਕਲੌਡ ਅਗਸਟਸ ਅਤੇ ਜਨਰਲ ਗਾਰਡਨਰ ਕਰਦੇ ਸਨ। ਅਠਾਰਾਂ ਸੌ ਅਠੱਤੀ ਈਸਵੀ ਵਿੱਚ ਤੋਪਖਾਨੇ ਦੀ ਗਿਣਤੀ ਪੰਤਾਲੀ ਸੌ ਪੈਂਤੀ ਸੀ। ਇਸ ਵਿੱਚ ਇੱਕ ਸੌ ਅਠਾਸੀ ਵੱਡੀਆਂ ਤੋਪਾਂ ਅਤੇ ਦੋ ਸੌ ਅੱਸੀ ਜੰਬੂਰਕਾਂ ਤੋਪਾਂ ਸਨ, ਜਦੋਂ ਕਿ ਬਾਕੀ ਛੋਟੀਆਂ ਤੋਪਾਂ ਸ਼ਾਮਲ ਸਨ। ਤੋਪਖਾਨੇ ਦੇ ਸਿਪਾਹੀਆਂ ਦੀ ਮਾਸਿਕ ਤਨਖਾਹ ਬੱਤੀ ਹਜ਼ਾਰ ਨੌ ਸੌ ਛੇ ਰੁਪਏ ਸੀ। ਮਹਾਰਾਜਾ ਦੀ ਘੁੜਸਵਾਰ ਫੌਜ ਵਿੱਚ ਬਕਾਇਦਾ ਘੁੜਸਵਾਰ, ਘੋੜਚੜਾ ਫੌਜ ਅਤੇ ਜਗੀਰਦਾਰੀ ਫੌਜ ਦੇ ਤਿੰਨ ਹਿੱਸੇ ਸਨ। ਅਠਾਰਾਂ ਸੌ ਅਠੱਤੀ ਈਸਵੀ ਵਿੱਚ ਘੁੜਸਵਾਰ ਫੌਜ ਦੀ ਨਫਰੀ ਚਾਰ ਹਜ਼ਾਰ ਨੱਬੇ ਸੀ, ਜਿਸ ਦੀ ਤਨਖਾਹ ਤੇ ਨੱਬੇ ਹਜ਼ਾਰ ਰੁਪਏ ਤੋਂ ਵੀ ਵੱਧ ਖਰਚਾ ਆਉਂਦਾ ਸੀ। ਘੋੜਚੜਾ ਫੌਜ ਮਹਾਰਾਜੇ ਦੀ ਫੌਜ ਦਾ ਅਹਿਮ ਹਿੱਸਾ ਸੀ, ਜਿਸ ਨੂੰ ਸਭ ਤੋਂ ਵੱਧ ਮਹੱਤਵ ਦਿੱਤਾ ਜਾਂਦਾ ਸੀ। ਅਠਾਰਾਂ ਸੌ ਛੱਤੀ ਈਸਵੀ ਦੀ ਗਿਣਤੀ ਦੇ ਅਨੁਸਾਰ ਘੋੜਚੜਾ ਫੌਜ ਦੀ ਨਫਰੀ ਦਸ ਹਜ਼ਾਰ ਸੱਤ ਸੌ ਪਚਾਨਵੇਂ ਸੀ, ਜਿਨ੍ਹਾਂ ਦੀ ਮਾਸਿਕ ਤਨਖਾਹ ਦੋ ਲੱਖ ਪੈਂਹਠ ਹਜ਼ਾਰ ਰੁਪਏ ਬਣਦੀ ਸੀ। ਅਸਲ ਵਿੱਚ ਮਹਾਰਾਜਾ ਰਣਜੀਤ ਸਿੰਘ ਅਠਾਰਾਂ ਸੌ ਨੌਂ ਵਿੱਚ ਅੰਗਰੇਜ਼ਾਂ